ਜੂਆ ਅਜਿਹੀ ਚੀਜ਼ ਹੈ ਜੋ ਕਿ ਘਰ ਵੀ ਵਿਕਾ ਦਿੰਦਾ ਹੈ ਤੇ ਜ਼ਮੀਨ ਤੱਕ ਵਿਕਾ ਦਿੰਦਾ ਹੈ ਤੇ ਸੜਕਾਂ ਤੇ ਰੁਲਣ ਦੇ ਲਈ ਮਜਬੂਰ ਕਰ ਦਿੰਦਾ ਹੈ ਤੇ ਕਈ ਵਾਰ ਮਾਨਸਿਕ ਪਰੇਸ਼ਾਨੀ ਦੇ ਚਲਦੇ ਵਿਅਕਤੀ ਆਪਣੀ ਜਾਨ ਤੋਂ ਵੀ ਹੱਥ ਧੋ ਬਹਿੰਦੇ ਨੇ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਮਾਛੀਵਾੜਾ ਸਾਹਿਬ ਤੋਂ, ਜਿੱਥੇ ਕਿ ਇੱਕ ਬਸਤੀ ਦੇ ਵਿੱਚ ਠੇਕੇਦਾਰੀ ਕਰਨ ਵਾਲਾ ਇੱਕ ਵਿਅਕਤੀ ਜੂਏ ਦੀ ਆਦਤ ਦੇ ਵਿੱਚ ਪੈ ਗਿਆ ਤੇ ਹਰ ਰੋਜ਼ ਹਾਰਦਾ ਚਲਾ ਗਿਆ ਤੇ ਆਪਣੇ ਹਾਰੇ ਹੋਏ ਪੈਸੇ ਨੂੰ ਦੂਜੇ ਦਿਨ ਵਸੂਲ ਕਰਨ ਦੇ ਲਈ ਉਹ ਹੋਰ ਪੈਸਾ ਦਾਅ ਤੇ ਲਗਾ ਦਿੰਦਾ ਸੀ ਤੇ ਲਗਾਤਾਰ ਹਾਰਦਾ ਜਾ ਰਿਹਾ ਸੀ ਤੇ ਇਸ ਆਦਤ ਨੂੰ ਪੂਰਾ ਕਰਨ ਦੇ ਲਈ ਉਸਨੇ ਆਪਣੀ ਭੈਣ ਦੀ ਜ਼ਮੀਨ ਤੱਕ ਵੇਚ ਦਿੱਤੀ ਤੇ ਆਪਣਾ ਘਰ ਤੱਕ ਗਹਿਣੇ ਰੱਖ ਦਿੱਤਾ ਤੇ ਲੋਕਾਂ ਤੋਂ ਵੀ ਵਿਆਜ ਤੇ ਪੈਸੇ ਫੜਨ ਲੱਗਾ। ਲੇਕਿਨ ਲੈਣਦਾਰ ਉਸ ਨੂੰ ਪਰੇਸ਼ਾਨ ਕਰ ਰਹੇ ਸੀ ਤਾਂ ਇਸ ਦੇ ਚਲਦੇ ਉਹ ਕਈ ਦਿਨਾਂ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਰਹਿ ਰਿਹਾ ਸੀ। ਉਸ ਦੀ ਪਤਨੀ ਦੇ ਮੁਤਾਬਿਕ ਲੈਣਦਾਰ ਉਸ ਨੂੰ ਇੰਨਾ ਜ਼ਿਆਦਾ ਪਰੇਸ਼ਾਨ ਕਰ ਰਹੇ ਸੀ ਕਿ ਉਸ ਦਾ ਘਰਵਾਲਾ ਫਾਹਾ ਲੈ ਕੇ ਆਪਣੀ ਜ਼ਿੰਦਗੀ ਦਾਅ ਤੇ ਲਗਾ ਗਿਆ ਤੇ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠਾ ਤੇ ਉਸਨੇ ਫਾਹਾ ਲਗਾ ਕੇ ਖੁਦਕੁਸ਼ੀ ਕਰ ਲਈ ਹੈ ਤੇ ਸੁਸਾਈਡ ਨੋਟ ਦੇ ਵਿੱਚ ਉਹ ਤਿੰਨ ਬੰਦਿਆਂ ਦਾ ਨਾਮ ਲਿਖ ਕੇ ਗਿਆ ਹੈ ਜੋ ਕਿ ਉਸ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰ ਰਹੇ ਸੀ ਤੇ ਉਸ ਤੋਂ ਪੈਸੇ ਦੀ ਮੰਗ ਕਰ ਰਹੇ ਸੀ। ਉਸ ਦੀ ਘਰਵਾਲੀ ਦੇ ਮੁਤਾਬਿਕ ਉਸ ਨੂੰ ਹਰ ਰੋਜ਼ ਜੂਏ ਦੇ ਵਿੱਚ ਖੇਡਣ ਵਾਲੇ ਜੁਆਰੀ ਉਸ ਨੂੰ ਫੋਨ ਕਰ ਲੈਂਦੇ ਸੀ ਤੇ ਜੂਆ ਖੇਡਣ ਦੇ ਲਈ ਬੁਲਾਉਂਦੇ ਸੀ ਤੇ ਹੁਣ ਕਈ ਦਿਨਾਂ ਤੋਂ ਉਸ ਕੋਲ ਪੈਸੇ ਨਾ ਹੋਣ ਦੇ ਚਲਦੇ ਉਹ ਜੂਆ ਨਹੀਂ ਖੇਡ ਰਿਹਾ ਸੀ, ਲੇਕਿਨ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਪਰੇਸ਼ਾਨ ਸੀ ਤੇ ਇਸੇ ਦੇ ਚਲਦੇ ਉਸਨੇ ਸੁਸਾਈਡ ਨੋਟ ਲਿਖ ਕੇ ਆਪਣੀ ਅ, ਜੋ ਜ਼ਿੰਦਗੀ ਹੈ ਉਹ ਖਤਮ ਕਰ ਲਈ ਹੈ। ਤੇ ਉਸਨੇ ਹੋਰ ਕੀ ਕਿਹਾ ਹੈ, ਆਓ ਉਹ ਵੀ ਸੁਣਦੇ ਹਾਂ।
ਉਸਨੇ ਕੀ ਕਰਾ, ਜੂਏ ਖੇਲਦਾ ਸੀ। ਤੁਸੀਂ ਹਾਂ, ਜੋ ਤੁਸੀਂ ਫੋਨ ਕਰਕੇ ਜਿਸੇ ਬੁਲਾਉਂਦਾ ਸੀ, ਉਹ ਫੋਨ ਕਰਕੇ ਬੁਲਾਉਂਦਾ ਸੀ।
आपका घर वाला? हम्म।
ਮੈਂ ਕਹਿੰਦਾ ਸੀ ਤੇ ਮੇਰਾ ਘਰ ਵਾਲਾ ਮੇਰਾ ਬਾਤ ਨਹੀਂ ਰੱਖਦਾ ਸੀ। ਜੂਏ ਵਾਲਾ ਫੋਨ ਕਰਦਾ ਸੀ, ਜੂਏ ਵਾਲਾ ਨਾਲ ਚਲੇ ਜਾਂਦਾ ਸੀ।
रोज रोज जुआ खेलता था?
ਹਾਂ, ਰੋਜ਼ ਜੂਆ ਖੇਲ ਲੈਂਦਾ ਸੀ।
कितना हार गया जुए में पैसा?
जुआ हार गया, कम से कम बारह तेरह लाख रुपया हार गया, जमीन बेच के भी हार गया।
जमीन बेच के भी हार।
हाँ, बहन की जमीन बेच दिया उसने। और और हाँ, रोज के- दो चार दिन से
अच्छा, रोज रोज जुआ खेलता था?
बुला लेता रहा फोन करके, वो सो जाता रहा, फिर भी बुला लेता रहा।
फोन कर, आज तीन चार आज तीन चार दिन से नहीं गया मेरा घर वाला जुआ पर। उसने पैसे नहीं था उसके पास। को, कोई कर्जा उतना कितना देगा कर्जा, चाहे कोई भी कितना जर जिम्मेदार कितना कमाई होगा हैं?
वही जुए वाले पैसा दिया।
वो उसने फोन करता था, मैं कहता था फोन जुए वाले को मत चक, वो जुए वाले फोन चेक कर लेता था, कृष्ण है, चंदन है, ये सब फोन कर लेता था।
कौन कौन जुआ खेला खिलाता था उसके साथ?
उसको खिलाता था, एक अशोक हो गया और एक चंदन हो गया और एक हो गया किशन और एक हो गया बबलू सानी और एक हो गया ये अपना ये, अ, छोटू जी और एक लंबू है, अशोक लंबू।
नहीं, उसने पैसा लिया था लोगों से ब्याज पे ब्याज पे?
नहीं, पैसे भी लेता था, कोई तुम दे देता था लालची से, जो जीत जाएगा तो मेरे को दो चार लाख जैसे दस बीस हजार मेरे को दे देगा, लालची से जुआ वाला सब पैसे उसको दे दे।
आप उसने सुसाइड क्यों किया?
और जुआ वाला टॉर्चर करता था उसको, हमको आप पैसे दो, जुआ पर बुला लेता था, जुए पर बो- बोलता था अब हमको जीत को चाहे पैसे दे, चाहे जहाँ मर्जी से दे, मेरे को पैसे दे।
कितना कर्जा है पता है उसके बारे में, कितना कर्जा है?
हाँ, बारह तेरह लाख रुपया कर्जा है, जमीन बेच के भी हार गया बहन का, उसका भी देना है, मेरा घर भी घर भी रख दिया है, और क- लाला से भी ले लिया है कर्जा। और तुम सब है उसी सब जुए वाले दे देता था खेलने के लिए, तुम खेल, तू जीत जाएगा तो मेरे को दे देना, नहीं तो बाद में देना। वो सब जुआ वाला सब टॉर्चर कर दिया तीन चार बंदे।
आज सुसाइड
ਉਧਰ ਮ੍ਰਿਤਕ ਦੇ ਭਾਂਜੇ ਦੇ ਮੁਤਾਬਿਕ ਉਸਦੇ ਮਾਮੇ ਨੂੰ ਜੂਏ ਦੀ ਲਤ ਸੀ ਤੇ ਜੂਏ ਦੇ ਵਿੱਚ ਉਹ ਬਰਬਾਦ ਹੋ ਗਿਆ ਸੀ ਤੇ ਹੁਣ ਕਈ ਦਿਨਾਂ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਇਸ ਲਈ ਤਿੰਨ ਵਿਅਕਤੀਆਂ ਦੇ ਉਸਨੇ ਸੁਸਾਈਡ ਨੋਟ ਦੇ ਵਿੱਚ ਨਾਮ ਲਿਖੇ ਨੇ ਤੇ ਉਹ ਕਾਰਵਾਈ ਦੀ ਮੰਗ ਕਰ ਰਹੇ ਨੇ।
पता
ਮਾਮਲਾ ਜੀ, ਇਹ ਜੂਆ ਖੇਡਦੇ ਸੀ ਦੀਵਾਲੀ ਤੋਂ ਪਹਿਲੇ ਦੇ।
जी।
ਹਾਂਜੀ, ਉਦੋਂ ਦਾ ਸ਼ੁਰੂ ਹੋਇਆ ਜੂਆ ਜੀ। ਇਹ ਜੀ ਪੈਸੇ ਠੇਕੇਦਾਰੀ ਚੱਲਦਾ ਜੀ ਸਾਡਾ ਮਾਮੇ ਦਾ। ਹਾਂਜੀ, ਪੈਸੇ ਆਉਂਦਾ ਸੀਗਾ ਜੀ ਤੇ ਜਿਵੇਂ ਅੱਧੇ ਪੈਸੇ ਲੇਬਰ ਨੂੰ ਵੰਡ ਕੇ ਅੱਧੇ ਪੈਸੇ ਲੈ ਕੇ ਚੱਲ ਜਾਂਦਾ ਸੀਗਾ ਜੀ, ਜੂਏ ਤੇ ਬਹਿ ਜਾਂਦਾ ਸੀਗਾ।
हाँ।
ਹਾਂਜੀ, ਤੇ ਕਈ ਵਾਰੀ ਅਸੀਂ ਮ- ਮਨਾ ਕੀਤਾ ਜੀ, ਕਈ ਵਾਰੀ ਸਮਝਾਇਆ ਜੀ, ਕਈ ਵਾਰੀ ਬਿਮਾਰ ਵੀ ਪੈ ਗਿਆ ਜੀ, ਅਸੀਂ ਇਲਾਜ ਵੀ ਕਰਾਇਆ ਮਾਮੇ ਨੂੰ। ਤੇ ਟੈਨਸ਼ਨ ਦੇ ਮਾਰੇ ਸੋਚਦਾ ਸੀਗਾ ਜਿਹੜਾ ਮੈਂ ਅੱਜ ਪੈਸੇ ਹਾਰਿਆ ਮੈਨੂੰ ਕੱਲ ਉਹ ਆ ਜਾਵੇ, ਉਹਦੇ ਚੱਕਰ 'ਚ ਜੀ ਉਹ ਵੀ ਪੈਸਾ ਚੱਲ ਜਾਂਦਾ ਸੀਗਾ ਜੀ।
रोज जुआ खेलता ਸੀ।
ਰੋਜ਼ ਜੂਆ ਖੇਡਦਾ ਸੀਗਾ ਜੀ। ਅਸੀਂ ਬਹੁਤ ਮ- ਸ- ਸਾਡਾ ਘਰ ਅੱਡ ਅੱਡਾ ਸੀ ਜੀ, ਮਾਮੀ ਕ- ਇਕੱਲੀ ਹੁੰਦੀ ਸੀ, ਇਨ- ਇਹਨਾਂ ਲੜ ਕੇ ਰੋਜ਼ ਚੱਲ ਜਾਂਦਾ ਸੀਗਾ ਜੀ ਜੂਏ ਤੇ।
रोज फोन करता ਸੀ।
अब अब जुए से उससे किस किस से पैसे लिए थे जुए खेलने के लिए?
ਇਹ ਸਾ- ਤੇ ਇੱਥੇ ਤਿੰਨ ਨਾਲ ਹੀ।
ऐसे सुसाइड लिखा है उसने।
ਹਾਂਜੀ, ਸੁਸਾਈਡ ਵਾਲਾ ਲਿਖਿਆ ਹੋਇਆ ਜੀ।
सुसाइड करा है, ये सब मेरा ही पैसा लिया है।
ਇਹਨਾਂ ਨੂੰ ਇਹਨਾਂ ਨੂੰ ਪੈਸੇ ਦਿੱਤੇ ਸੀਗੇ ਜੀ ਮਾਮੇ ਨੇ ਮੇਰਾ। ਇੱਥੇ ਨਾਂ ਲਿਖਿਆ ਹੈਗਾ ਜੀ ਅਸ਼ੋਕ ਲੰਬੂ ਸਾਨੀ, ਬਬਲੂ ਸਾਨੀ ਤੇ ਸ਼ੰਭੂ ਸਾਨੀ ਜੀ।
ये तीन का पैसा मेरा घर वाला दिया।
ਇਹਨਾਂ ਨੂੰ ਪੈਸੇ ਦਿੱਤੇ ਹੋਏ ਆ ਜੀ। ਇਹ ਚਾਰ ਪੰਜ ਦਿਨ ਤੋਂ ਟੌਰਚਰ ਕਰ ਰਹੇ ਸੀ ਜੀ ਮਾਮੇ ਨੂੰ ਕਿ ਬਾਈ ਪੈਸੇ ਮੈਨੂੰ ਦੇ ਦੇ, ਨਹੀਂ ਤਾਂ ਫਿਰ ਪਤਾ ਹੀ ਹੈ ਤੁਹਾਨੂੰ, ਕਾਰਵਾਈ ਕਾਰਵਾਈ ਕਰਾਂਗੇ ਤੇਰੇ ਤੋਂ। ਮਾਮੇ ਟੈਨਸ਼ਨ ਲੈ ਕੇ ਜੀ ਇਹ ਜਿਹੜਾ ਵਾਰਦਾਤ ਹੋਇਆ, ਇਹ ਸਾਰਾ ਵਾਪਰਿਆ ਜੀ।
जुए
उन्हें कल सुसाइड कैसे किया?
ਉਹ ਫਾਂਸੀ ਲਾਇਆ ਜੀ ਉਹਨਾਂ ਨੇ।
जुए दो बजे।
ਤਾਂ ਇੱਕ ਠੇਕੇਦਾਰੀ ਦਾ ਕੰਮ ਕਰਨ ਵਾਲੇ ਵਿਅਕਤੀ ਨੂੰ ਜੂਏ ਦੀ ਅਜਿਹੀ ਲਤ ਪਈ ਕਿ ਉਸਨੇ ਮਾਨਸਿਕ ਪਰੇਸ਼ਾਨੀ ਦੇ ਚਲਦੇ ਹੁਣ ਆਪਣੀ ਜ਼ਿੰਦਗੀ ਵੀ ਖਤਮ ਕਰ ਲਈ ਹੈ। ਤੇ ਉਧਰ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਮਾਮਲਾ ਧਿਆਨ ਵਿੱਚ ਆਉਣ ਤੇ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ। ਤਾਂ ਠੇਕੇਦਾਰੀ ਦਾ ਕੰਮ ਕਰਨ ਵਾਲੇ ਵਿਅਕਤੀ ਨੂੰ ਜੂਏ ਦੀ ਅਜਿਹੀ ਆਦਤ ਪਈ ਕਿ ਇਸ ਦਾ ਨਤੀਜਾ ਇਹ ਨਿਕਲਿਆ ਕਿ ਸਭ ਕੁਝ ਹਾਰ ਜਾਣ ਦੇ ਬਾਅਦ ਉਹ ਆਪਣੀ ਜ਼ਿੰਦਗੀ ਵੀ ਹਾਰ ਗਿਆ। ਤੇ ਉਧਰ ਪੁਲਿਸ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ, ਉਹ ਅਮਲ ਵਿੱਚ ਲਿਆਂਦੀ ਜਾਵੇਗੀ।